ਸਾਹਿਬ, ਉਹ ਆਪਣਾ ਬੜਾ ਇੱਥੇ ਸੁਣਿਆ ਬਠਿੰਡੇ ਵਾਲਾ ਵਾਕਾ ਉਹ?
ਕਿਹੜਾ?
ਉਹ ਪੁਲਿਸ ਵਾਲੀ ਕੋਲੋਂ ਜਿਹੜਾ ਕਹਿੰਦੇ ਉਹ ਨਸ਼ਾ ਨੁਸ਼ਾ ਫੜਿਆ ਗਿਆ।
ਹਾਂ, ਵਾਹਵਾ ਰੌਲਾ ਪਿਆ ਵਾ ਹਨਾ।
ਹਾਂ।
ਮੇਰੇ ਕੋਲੇ ਕੱਲ੍ਹ ਵੀਡੀਓ ਆ ਗਈ ਸੀਗੀ ਉਹ।
ਹਾਂ।
ਤੇ ਪਰ ਪਾਉਣ ਨੂੰ ਜੀ ਨਹੀਂ ਕੀਤਾ ਯਾਰ। ਇੱਕ ਉਹ ਕਿਹੜਾ ਯੂਟਿਊਬਰ ਵੱਜਦਾ, ਆਪਾਂ ਨਾਂ ਨਹੀਂ ਲੈਣਾ, ਉਧਰ ਸੰਗਰੂਰ ਨਹੀਂ ਦਾ ਹਨਾ, ਸੰਗਰੂਰ ਦੇ ਕੋਲੇ ਪਿੰਡ। ਉਹਨੂੰ ਵੀ ਕੁੱਟਿਆ ਕਿ ਉਹਨੇ ਕੁੱਟੇ, ਉਹਦੀ ਵੀਡੀਓ ਵੀ ਮੇਰੇ ਕੋਲੇ ਆ ਗਈ। ਮੈਂ ਕਿਹਾ ਯਾਰ ਆਪਾਂ ਕਿਸੇ ਦੀ ਨਿੱਜੀ ਜ਼ਿੰਦਗੀ ਦੀ ਕਿਉਂ ਪਾਈਏ? ਮੈਨੂੰ ਤਾਂ ਨਹੀਂ ਕੋਈ ਇਹ 'ਚ ਸਿਆਣਪ, ਉਹ ਵੀ ਨਹੀਂ ਪਾਈ ਮੈਂ। ਸਭ ਤੋਂ ਪਹਿਲਾਂ ਮੇਰੇ ਕੋਲੇ ਆ ਗਈ ਸੀ ਸਵੇਰੇ ਹੀ ਉਹ, ਵੀ ਆਹ ਜਿਹੜਾ ਯੂਟਿਊਬਰ ਆ ਕਿ ਪੇਜ ਵਾਲਾ, ਤੇ ਨਾਂ ਉਹਦਾ ਮੈਂ ਜਾਣ ਕੇ ਨਹੀਂ ਲੈ ਰਿਹਾ। ਇਹੋ ਜਿਹਾ ਕੁਝ ਲੋਕ ਜ਼ਿਆਦਾ ਸ਼ੇਅਰ ਕਰਦੇ ਆ। ਸਲੀ ਦੀ ਦੱਸਦਾ।
ਹਾਂ।
ਮੇਰੇ ਕੋਲੇ ਉਹ ਆ ਗਈ ਵੀਡੀਓ, ਮੈਂ ਕਿਹਾ ਨਹੀਂ ਯਾਰ, ਵੀ ਕਿਸੇ ਦੀ ਤਾਂ ਧੀ ਆ ਇਹ, ਠੀਕ ਆ, ਗਲਤ ਆ ਉਹ, ਗਲਤ ਕੰਮ ਕਰਦੀ, ਉਹਨੂੰ ਸਜ਼ਾ ਵੀ ਮਿਲੂਗੀ, ਮਿਲਣੀ ਵੀ ਚਾਹੀਦੀ ਆ। ਪਤਾ ਨਹੀਂ ਕਿੰਨੇ ਲੋਕਾਂ ਨੇ ਨੌਜਵਾਨ ਖਰਾਬ ਕਰਤੇ ਹੋਣਗੇ ਹਨਾ। ਤੇ ਦੁਪਹਿਰੇ ਇੱਕ ਵੀਰ ਦਾ ਪੁਲਿਸ ਵਾਲੇ ਦਾ ਫੋਨ ਆ ਗਿਆ।
ਹਾਂ।
ਮੈਂ ਕਿਹਾ ਯਾਰ ਕਿਵੇਂ, ਤੇ ਉਹ ਤਾਂ ਯਾਰ ਵਾਕਈ ਗਲਤ ਆ ਕੁੜੀ। ਏਦੂੰ ਪਹਿਲਾਂ ਉਹਨੇ ਦੋ ਬੰਦਿਆਂ ਨਾਲ ਵਿਆਹ ਕਰਾਇਆ ਵੀ, ਇੱਕ ਦਾ ਨਾਂ ਸੀਗਾ ਮਨਪ੍ਰੀਤ ਕਿ ਮਨਜੀਤ ਸਿੰਘ ਮੰਨਾ ਬਠਿੰਡੇ। ਉਹ ਤੋਂ ਵੀ ਪੈਸੇ ਪੂਸੇ ਲੈ ਗਈ, ਉਹ ਤੇ ਪਰਚਾ ਪਵਾ ਕੇ।
ਅੱਛਾ।
ਫਿਰ ਇੱਕ ਮੁੰਡਾ ਅਰਸ਼ਦੀਪ ਸੀਗਾ ਮੁਕਤਸਰ ਦਾ। ਉਹਦੇ ਤੇ ਵੀ ਪਰਚਾ ਪਵਾ ਕੇ 376 ਦਾ, ਉਹ ਤੋਂ ਵੀ ਪੈਸੇ ਪੂਸੇ ਲੈ ਗਈ।
ਅੱਛਾ।
ਫਿਰ ਕਹਿੰਦੇ ਨਾ ਉਹ ਵਰਦੀ ਵਾਲੀ ਉਹ ਨਹੀਂ ਲੈਂਦੀ ਸੀ ਟੋਪੀ।
ਅੱਛਾ, 76 ਦਾ ਪਰਚਾ ਬਣਾਤਾ ਹੈ।
ਹਾਂ, ਤੇ ਉਹਦੇ ਲਿੰਕ ਇਸ ਤਰੀਕੇ ਦੇ ਸੀ ਵੀ ਪੁਲਿਸ ਨੂੰ ਵਾਹਵਾ ਚਿਰ ਦਾ ਪਤਾ ਸੀ ਵੀ ਇਹ ਕੰਮ ਕਰਦੀ ਆ ਦੋ ਨੰਬਰ ਦਾ। ਤੇ ਉਹ ਟੋਪੀ ਨਹੀਂ ਲੈਂਦੀ ਸੀ। ਪੁਲਿਸ ਵਾਲਿਆਂ ਨੇ ਟੋਪੀ ਲੈਣੀ ਹੁੰਦੀ ਨਾ ਸਿਰ ਤੇ। ਜੇ ਕੋਈ ਅਫਸਰ ਕਹਿ ਦਿੰਦਾ ਹੈ ਨਾ, ਆਪ ਤੋਂ ਸੀਨੀਅਰ ਅਫਸਰ ਵੀ ਭਾਈ ਵੀ ਟੋਪੀ ਲੈ ਲਾ, ਤੇ ਫੋਨ ਮਿਲਾ ਕੇ ਨਾ ਕਿਸੇ ਨਾ ਕਿਸੇ ਵੱਡੇ ਅਫਸਰ ਨੂੰ, ਅਗਲੇ ਦੇ ਕੰਨ ਨਾਲ ਲਾ ਦਿੰਦੀ ਸੀ।
ਅੱਛਾ।
ਉਹ ਉਹਨੂੰ ਝਟਕਾ ਮਾਰਨ ਲੱਗ ਪੈਂਦਾ ਸੀ ਮੂਹਰਲਾ ਵੀ ਤੂੰ ਕੌਣ ਹੁੰਦਾ ਇਹਨੂੰ ਟੋਪੀ ਦਵਾਉਣ ਵਾਲਾ।
ਲਿੰਕ ਸੀ ਉਹਦੇ, ਹੈਂ?
ਹਾਂ, ਲਿੰਕ ਤਾਂ ਸੀਗੇ, ਪਰ ਉਹਦਾ ਹੁਣ ਜੇ ਮਜ਼ਾਕ ਉਡਾਈਏ ਹਨਾ, ਸਜ਼ਾ ਉਹਨੂੰ ਮਿਲੂਗੀ, ਪਰਚਾ ਤੇ ਹੋ ਗਿਆ ਮੇਰਾ ਖਿਆਲ ਉਹ ਡਿਸਮਿਸ ਵੀ ਕਰਤੀ।
ਹਾਂਜੀ।
ਯਾਰ ਪਤਾ ਨਹੀਂ ਕਿਹਦੇ ਤੇ ਕਿਹੋ ਜਿਹਾ ਵਕਤ ਆਉਣਾ, ਜਿਵੇਂ ਸਮਾਂ ਇੰਨਾ ਮਾੜਾ, ਹੋ ਸਕਦਾ ਕਿਸੇ ਦਾ ਬੱਚਾ ਐ ਹੋ ਜੇ ਹਨਾ। ਨਾ ਤਾਂ ਮਜ਼ਾਕ ਉਡਾਉਣਾ ਚਾਹੀਦਾ, ਨਾ ਸਿਰਫ ਵਿਊ ਲੈਣ ਕਰਕੇ ਪਾਉਣੀ ਚਾਹੀਦੀ ਆ। ਠੀਕ ਆ, ਜਿਹੜਾ ਬਾਈ ਕਰੂਗਾ ਭੁਗਤੂਗਾ, ਚਾਹੇ ਕੁੜੀ ਆ।
ਜਲੂਸ ਕਿਉਂ ਕੱਢਣਾ, ਆਪਾਂ ਨੂੰ ਕੀ ਹੱਕ ਆ ਜਲੂਸ ਕੱਢਣ ਦਾ?
ਪਰ ਉਹਦੇ ਹਾਲਾਤ ਇਹ ਸੀ, ਦੱਸਣ ਦਾ ਮਤਲਬ ਇਹ ਆ ਵੀ ਨਿਗਾਹ ਰੱਖੀ ਜਾਵੇ ਯਾਰ, ਉਹਦੇ ਭਰਾਵਾਂ ਦਾ ਕੀ ਕਸੂਰ, ਬੇਇੱਜ਼ਤੀ ਤਾਂ ਉਹਨਾਂ ਦੀ ਵੀ ਹੋਊਗੀ, ਮਾਂ ਪਿਓ ਦੀ ਵੀ ਹੋਊਗੀ। ਪਰ ਜੇ ਉਦੋਂ ਹੀ ਰੋਕ ਦਿੰਦੇ ਵੀ ਭਾਈ ਤੇਰੇ ਕੋਲੇ ਪੈਸਾ ਕਿੱਥੋਂ ਆ ਰਿਹਾ, ਇੰਨੀਆਂ ਗੱਡੀਆਂ ਕਿੱਥੋਂ ਆ ਰਹੀਆਂ ਤੇ ਕੋਠੀ ਕਿੱਥੋਂ ਬਣਾਈ ਆ। ਕੋਠੀ ਦੀ ਤਾਂ ਉਹਦਾ ਪਿਓ ਕਹਿੰਦੇ ਰਜਿਸਟਰੀ ਲੈਣ ਵੀ ਆ ਗਿਆ। ਉਹਨਾਂ ਨੂੰ ਆਏਂ ਆ ਵੀ ਜਦੋਂ ਜਾਂਚ ਜੂਚ ਹੋਊਗੀ ਇਹਦੀ ਕੋਠੀ ਦੀ, ਜਾਂਚ ਹੋਣ ਤੋਂ ਪਹਿਲਾਂ ਹੀ ਆਪਾਂ ਕਿਸੇ ਦੇ ਹੋਰ ਨਾਂ ਕਰਾ ਦਈਏ। ਉਹ ਬਾਈ ਦੱਸਦਾ ਸੀ ਪੁਲਿਸ ਵਾਲਾ, ਕਹਿੰਦਾ ਵੀ ਰਜਿਸਟਰੀ ਲੈਣ ਵੀ ਆ ਗਿਆ। ਉਹ ਭਾਈ ਬੱਚਿਆਂ ਤੇ ਨਿਗਾਹ ਰੱਖੋ ਤੇ ਪਰ ਕਿਸੇ ਦਾ ਮਜ਼ਾਕ ਨਾ ਉਡਾਓ। ਪਤਾ ਨਹੀਂ ਕਿਹਦੇ ਤੇ ਕਿਹੋ ਜਿਹਾ ਵੇਲਾ ਆਉਣਾ ਤੇ ਜਾਂ ਜ਼ਿੰਦਗੀ 'ਚ ਆ ਜਾਣਾ ਹੁੰਦਾ, ਕਿਸੇ ਤੇ ਹੱਸਣਾ ਨਹੀਂ ਚਾਹੀਦਾ, ਨਾ ਸਵਾਦ ਲੈਣਾ ਚਾਹੀਦਾ, ਠੀਕ ਆ।
ਸਿਆਣੀ ਗੱਲ।
ਉਹ ਫਸ ਗਈ, ਉਹਦਾ ਕਿਹੜਾ ਜੀ ਕਰਦਾ ਸੀ, ਵਧੀਆ ਨੌਕਰੀ ਕਰਦੀ ਸੀ ਤੇ ਨਜ਼ਾਰੇ ਲੈਂਦੀ ਸੀ। ਹੁਣ ਨੌਕਰੀ ਵੀ ਗਈ ਉਹਦੀ। ਪਰ ਮੇਰੇ ਹਿਸਾਬ ਨਾਲ ਜਿਹੜੇ ਲਿੰਕ ਆ ਨਾ, ਇੱਕ ਨਾ ਇੱਕ ਦਿਨ ਉਹ ਮਹਿਕਮੇ 'ਚ ਆ ਜੂ।
ਜਿਵੇਂ ਉਹਦੇ ਲਿੰਕ ਆ।
ਵੇਖੋ।
ਜੇ ਨਾ ਆਈ ਤੇ ਫਿਰ ਵੱਡੇ ਬਹੁਤ ਫਸਣਗੇ। ਇੱਕ ਤੈਨੂੰ ਮੈਂ ਹੋਰ ਦੱਸਦਾ। ਜਿਵੇਂ ਉਹਨੇ ਪਰਚੇ ਕਰਾਏ ਆ ਨਾ, ਬਠਿੰਡੇ 'ਚ ਗਰੋਹ ਆ ਇੱਕ। ਅੱਛਾ। ਉਹ ਨਾ ਜਿਵੇਂ ਭੋਲੇ ਭਾਲੇ ਜਾਂ ਮੁੰਡੇ ਆ ਪਿੰਡਾਂ ਵਾਲੇ, ਚੰਗੇ ਘਰੋਂ ਸਰਦੇ ਆ, ਉਹਨਾਂ ਨੂੰ ਫੋਨ ਕਰਾਉਂਦੇ ਆ ਕੁੜੀਆਂ ਦੇ। ਅੱਛਾ। ਕੁੜੀ ਜਦੋਂ ਫੋਨ ਕਰਦੀ ਆ, ਹਾਂ, ਤਾਂ ਬੰਦਾ ਗੱਲਾਂ ਕਰਨ ਲੱਗ ਪੈਂਦਾ। ਜਾਂ ਤਾਂ ਨਾਲ ਦੀ ਨਾਲ ਹੀ ਸਾਲੇ ਆਪ ਫੋਨ ਫੜ ਕੇ ਕਹਿ ਦਿੰਦੇ, ਸਾਡੇ ਘਰਾਂ ਵਾਲੀ ਨਾਲ ਗੱਲਾਂ ਮਾਰੀ ਜਾਂਦਾ ਓਏ, ਜਾਂ ਸਾਡੀ ਕੁੜੀ ਨਾਲ ਗੱਲਾਂ ਮਾਰੀ ਜਾਂਦਾ, ਕੌਣ ਆ ਤੂੰ? ਅੱਛਾ। ਉਹ ਪੈਸੇ ਲੈਂਦੇ ਆ ਲੱਖਾਂ 'ਚ ਬੰਦੇ ਤੋਂ, ਨਾ ਜਾਂ ਤਾਂ ਤੇਰੀ ਬੇਇੱਜ਼ਤੀ ਕਰਾਂਗੇ, ਤੁਹਾਡੇ ਘਰੇ ਆਵਾਂਗੇ। ਇਦੂੰ ਅਗਲਾ ਸਟੈਪ ਉਹ ਆ, ਇਹ ਆ ਉਹਨਾਂ ਦਾ ਵੀ ਉਹ ਕੁੜੀ ਨੂੰ ਕਹਿ ਦਿੰਦੇ ਆ, ਤੂੰ ਇਹਦੇ ਨਾਲ ਮਿਲਣ ਦਾ ਪ੍ਰੋਗਰਾਮ ਬਣਾ। ਜਿਹੜਾ ਦੇਸੀ ਬੰਦਾ, ਉਹ ਵਿਚਾਰਾ ਹੋਟਲ ਹਾਟਲ 'ਚ ਕਹਿ ਦਿੰਦਾ, ਉਹਨੂੰ ਕਹਿ ਦਿੰਦੀ ਆਧਾਰ ਕਾਰਡ ਲੈ ਕੇ ਆਈਂ, ਇੱਕ ਦੋ ਕੇਸ ਹੱਲ ਕੀਤੇ ਅਸੀਂ। ਤੇ ਉਹ ਆਧਾਰ ਕਾਰਡ ਲੈ ਕੇ ਜਾ ਵੜਦਾ। ਅੱਛਾ। ਹੋਟਲ 'ਚ ਉਹ ਆ ਜਾਂਦੀ ਆ, ਉੱਤੋਂ ਉਹ ਆ ਜਾਂਦੇ ਆ। ਉਹ ਕਹਿੰਦੇ, ਜਾਂ ਤਾਂ ਕਹਿੰਦੇ ਮੇਰੀ ਫਰੈਂਡ ਆ ਇਹ, ਵੀ ਮੈਂ ਇੰਨੇ ਸਾਲਾਂ ਤੋਂ ਇਹ ਤੇ ਖਰਚਾ ਕਰ ਰਿਹਾ। ਅੱਛਾ। ਜਾਂ ਕੋਈ ਨਾ ਕੋਈ ਚਗਲ ਜਿਹਾ ਕਹਿ ਦਿੰਦਾ ਵੀ ਮੇਰੇ ਘਰ ਵਾਲੀ ਆ, ਤੂੰ ਸਾਲਿਆ ਇਹਨੂੰ ਹੋਟਲ 'ਚ ਲਈ ਫਿਰਦਾ, ਚੱਲ ਚੱਲ ਤੁਹਾਡੇ ਘਰੇ ਚੱਲੀਏ। ਤੇ ਉਹ ਕੀ ਕਰਦਾ, ਉਹ ਡਰਦਾ ਵਿਚਾਰਾ, ਫਿਰ ਪੈਸੇ ਦੇ ਦਿੰਦਾ।